Hello guys, welcome back to my channel. I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਕਿਰਨ, ਕਿਰਨ ਹੋਮ ਵਲੌਗ ਚੈਨਲ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਗਾਇਸ, ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਹੋਣ ਵਾਲੀ ਹੈ ਕਿਉਂਕਿ ਅਸੀਂ ਜਾ ਰਹੇ ਹਾਂ ਅੱਜ ਆਪਣੀ ਸਿਸਟਰ ਦੇ ਘਰ। ਮੈਂ ਤੇ ਨਿਮਰਤ, ਅਸੀਂ ਦੋਵੇਂ ਉੱਥੇ 2-3 ਦਿਨ ਰਹਾਂਗੇ ਤੇ ਉਸ ਤੋਂ ਬਾਅਦ ਜਾਵਾਂਗੇ ਅਸੀਂ ਆਪਣੇ ਪੇਕੇ ਤੇ ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਰਵਾਂਗੇ। ਤੇ ਬਸ ਇਹਦੇ ਪਾਪਾ ਆ ਰਹੇ ਨੇ ਸਾਨੂੰ ਛੱਡਣ ਵਾਸਤੇ ਤੇ ਇਹਦੇ ਪਾਪਾ ਹੁਣ ਸਾਨੂੰ ਬੱਸ 'ਤੇ ਚੜ੍ਹਾ ਕੇ ਆ ਜਾਣਗੇ। ਅਸੀਂ ਜਾ ਰਹੇ ਹਾਂ ਬੱਸ 'ਤੇ। ਅਸੀਂ ਹੋ ਗਏ ਹਾਂ ਰੈਡੀ। ਦੇਖੋ, ਮੈਂ ਸੂਟ ਪਾ ਲਿਆ, ਸੋਹਣਾ ਹੈ, ਬਲੈਕ ਬਲੈਕ ਪਾ ਲਿਆ ਮੈਂ ਸੂਟ। ਤੇ ਆਹ ਆ ਗਿਆ ਆਪਣਾ ਬੈਗ, ਆਪਾਂ ਕਰ ਰਹੇ ਰੈਡੀ। ਇਹਦੇ ਪਾਪਾ ਆਉਣ ਵਾਲੇ ਆ ਤੇ ਫਿਰ ਉਹ ਸਾਨੂੰ ਛੱਡ ਕੇ ਆਉਣਗੇ।
ਅਸੀਂ ਹੁਣ ਜਾ ਰਹੇ ਹਾਂ, ਬਾਏ ਬਾਏ।
ਤੇ ਉਹਦੇ ਪਾਪਾ ਆਏ ਨੇ ਸਾਨੂੰ ਛੱਡਣ ਵਾਸਤੇ।
ਤੁਸੀਂ ਵੀ ਆਪਦਾ ਧਿਆਨ ਰੱਖਿਓ ਬਾਈ।
ਆ ਨਿਮਰਤ ਦੇ ਪਾਪਾ ਨਿਮਰਤ ਨੂੰ ਕਰ ਰਹੇ ਆ ਲਾਡੀ ਲਾਡੀ ਕਿਉਂਕਿ ਇਹਨੇ ਜਾਣਾ ਆ।
ਰਾਤ ਨੇ ਪਾਈ।
ਜੱਸੂ, ਤੂੰ ਵੀ ਚੱਲ।
ਚੱਲ ਬੈਗ ਤਾਂ ਮੈਂ ਚੱਕ ਲੈਂਦਾ।
ਆਇਆ ਪੁੱਤ।
ਚੰਗਾ, ਬਾਏ।
ਚੱਲ
ਦੀਦੀ ਤਾਂ ਮਿਲਿਆ ਲੈ ਬੁਕੇ ਆ ਦੇ ਦੀਦੀ ਮੈਂ ਆਈ।
ਚੱਲ ਨੂਰ ਆ ਜਾ ਜਲਦੀ ਆ ਜਾਓ। ਉਹ ਦੇਖੀ ਦੂਰੋਂ ਹੀ ਬਾਏ, ਆਹ ਦੇਖ, ਆ ਸਕੂਟਰੀ ਲੈ ਆਏ ਆਂਦੇ। ਅਸੀਂ ਬੈਠੇ ਆ ਬੱਸ 'ਚ। ਗਾਇਸ, ਫਾਈਨਲੀ ਅਸੀਂ ਪਹੁੰਚ ਚੁੱਕੇ ਆ ਲਹਿਰਾ ਗੱਗਾ ਤੇ ਮੇਰੀ ਭਾਂਜੀ ਮੈਨੂੰ ਲੈਣ ਆਈ ਹੈ ਤੇ ਅਸੀਂ ਹੁਣ ਜਾ ਰਹੇ ਹਾਂ ਘਰ। ਚੱਲਦੀ ਮੂ ਤੇ ਥੋੜ੍ਹੀ ਹੀ ਦੇਰ ਵਿੱਚ ਅਸੀਂ ਘਰ ਪਹੁੰਚਾਂਗੇ। ਆ ਮੈਨੂੰ ਬੱਸ ਅੱਡੇ ਤੋਂ ਲੈ ਗਈ ਸੀ ਤੇ ਹੁਣ ਅਸੀਂ ਜਾ ਰਹੇ ਹਾਂ ਘਰ। ਥੋੜ੍ਹੀ ਦੂਰ ਹੀ ਪੈਂਦਾ, ਇਸ ਕਰਕੇ ਅਸੀਂ ਪੈਦਲ ਹੀ ਜਾ ਰਹੇ ਹਾਂ ਤੇ ਮੈਂ ਗੱਲਬਾਤ ਕਰਦੇ ਹਾਂ ਅੱਗੇ ਘਰ ਜਾ ਕੇ। ਗਾਇਸ, ਦੇਖੋ ਭੀੜੀਆਂ ਭੀੜੀਆਂ ਗਲੀਆਂ। ਇਹ ਜਾ ਰਹੀ ਆ ਮੇਰਾ ਬੈਗ ਚੱਕ ਕੇ। ਇੱਥੇ ਭੀੜੀਆਂ ਭੀੜੀਆਂ ਗਲੀਆਂ ਤੇ ਬਸ ਅਸੀਂ ਪਹੁੰਚਣ ਹੀ ਵਾਲੇ ਹਾਂ ਘਰ। ਹਾਂਜੀ, ਹਾਂ, ਤੇ ਨਿਮਰਤ ਮੇਰੇ ਨਾਲ ਹੈ। ਤੇ ਇਹ ਜਿਹੜੀ ਇਹਨਾਂ ਦੀ ਗਲੀ ਹੈ, ਬਿਲਕੁਲ ਛੋਟੀ ਜਿਹੀ ਹੈ, ਜਿੱਥੇ ਜਾਨਵੀ ਖੜੀ ਹੈ। ਆਹ ਦੇਖੋ, ਬਿਲਕੁਲ ਭੀੜੀ ਜਿਹੀ ਗਲੀ ਹੈ।
ਅਸੀਂ ਆਪਣੀ ਸਿਸਟਰ ਦੇ ਘਰ ਆ ਚੁੱਕੇ ਹਾਂ। ਉਹ ਖੜੀ ਮੇਰੀ ਭੈਣ। ਲੈ ਠੀਕ ਹੈ, ਉਹ ਦੇਖ ਤਾਂ ਦੇਖਣ ਵਾਲੀ। ਹੋਰ ਠੀਕ ਆ? ਚਲੋ ਵਧੀਆ। ਬੜੇ ਹੀ ਦੂਰ ਬੱਚਿਆਂ ਦਾ। ਮੇਰਾ ਮੁੰਡਾ ਬਾਬੂ, ਓਏ ਗੱਲੇ ਬੱਲੇ ਉਹਦੇ ਕਾਕਾ। ਦੀਦੀ ਦੇਖੋ, ਓਏ ਓਏ, ਦੀਦੀ ਨੂੰ ਚੱਕ ਲਓ। ਨੇ ਹੁਣ ਭੈਣਾਂ ਭੈਣਾਂ। ਹਾਂ ਨਿਮੋ ਦੀਦੀ ਹੈ ਨਾ ਕਾਕਾ। ਅਸੀਂ ਖਾ ਰਹੇ ਹਾਂ ਹੁਣ ਸਮੋਸੇ। ਮੇਰੀ ਨਿੰਮੂ ਬੈਠੀ ਹੈ, ਦੇਖ ਰਹੀ ਹੈ। ਉਹ ਦੇਖੋ, ਨਿੱਕੂ ਨਿੱਕੂ ਵੀ ਦੇਖ ਰਿਹਾ ਹੈ ਨਾ।
ਚੁੰਨੀ ਲੈਣੀ ਪੜੇਗੀ।
Hello guys, welcome to my channel. Guys, ਅਸੀਂ ਆਏ ਹਾਂ ਅੱਜ ਸਟੇਡੀਅਮ 'ਚ। ਰੋਟੀ ਖਾ ਕੇ ਅਸੀਂ ਆਏ ਸੀ ਸੈਰ ਕਰਨ ਆਪਣੀ ਸਿਸਟਰ ਦੇ ਨਾਲ।
ਲਾਈਟਿੰਗ ਤੋਂ ਵੀ ਬਤਾ ਦੋ।
ਗਾਇਸ, ਮੈਂ ਆ ਗਈ ਹਾਂ ਆਪਣੀ ਸਿਸਟਰ ਦੇ ਘਰ ਤੇ ਹੁਣ ਅਸੀਂ ਬੈਠੇ ਸੀ ਛੱਤ ਤੇ, ਤੇ ਮੇਰੀ ਭੈਣ ਕੱਟ ਰਹੀ ਹੈ ਸਬਜ਼ੀ ਤੇ ਆਹ ਨੇ ਉਹਨਾਂ ਦੇ ਗਲੀ ਦੇ ਬੱਚੇ। ਹੈਲੋ ਕਰ ਦੋ।
ਹੈਲੋ।
ਇਹ ਸਾਰੇ ਬੱਚੇ ਨੇ, ਇਹ ਆਏ ਨੇ ਉਹਦੀ ਗੁੜੀਆਂ ਨਾਲ ਖੇਡਣ। ਤੇ ਉਹ ਦੇਖੋ ਭਾਵਨਾ, ਭਾਵਨਾ।
ਡੈਡੀ ਆਏ ਵਾ।
ਇਹ ਹੈ ਮੇਰੀ ਨਿਮਰਤ।
ਡੈਡੀ ਵੀ ਦੇਖਣ ਤੇ ਹੋਣੇ।
ਤੇ ਅਸੀਂ ਸਾਰੇ ਕਰ ਰਹੇ ਹਾਂ ਇੱਥੇ ਇੰਜੋਏ।
ਕੱਲ ਚੱਕਿਆ ਗਿਆ ਮੇਲਾ ਤਾਂ।
ਤੇ ਗਾਇਸ, ਜੇ ਤੁਹਾਨੂੰ ਅੱਜ ਦਾ ਵਲੌਗ ਮੇਰਾ ਕਿਵੇਂ ਲੱਗਾ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ। Bye bye.